ਹੁਣ ਦੇਖੋ ਆਪਾਂ ਕੁਕੜੀ ਲਿਆ, ਹੁਣ ਦੇਖੋ ਕੀ ਕਰੀ ਜਾਂਦਾ। ਪਕ ਪਕ ਪਕਾ ਚੱਲ ਹੁਣ ਕੱਟੀ ਜੇ। ਓਏ ਹੋਏ ਹੋਏ ਓਏ ਹੋਏ ਓਏ ਹੋਏ, ਆ ਕੀ ਕਰੀ ਜਾਂਦਾ? ਤੇ ਪਕ ਪਕ ਪਕਾ। ਆਹ ਦੇਖੋ, ਆਹ ਪੀਸ ਕਿੰਨਾ ਵਧੀਆ ਲੱਗ ਰਿਹਾ ਹਨਾ, ਕਬੂਤਰੀ ਜੀ ਲੱਗਦੀ ਆ। ਇਹ ਉਹ ਭੱਜ ਗਈ। ਪਕ ਪਕਾ। ਦੇਖੋ।
ਇਹ ਲੱਛਣ ਜੇ ਵੀ ਕਰਦਾ ਹੁੰਦਾ।
ਅੱਛਾ।
ਐਂ ਜੇ ਕਰਦੇ ਨੇ ਲੱਛਣ।
ਓਏ ਜੱਟ ਪੂਰਾ ਕਾਇਮ ਹੈ। Hello guys, welcome to back my channel. ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਾਹਲੀ ਸਵਾਗਤ ਹੈ। ਅੱਜ ਪੱਗ ਦੇਖੋ ਕਾਲੇ ਰੰਗ ਦੀ ਬੰਨੀ ਆ, ਬਲੈਕ 50 ਲਈ ਹੈ, ਕਿਵੇਂ ਲੱਗ ਰਹੀ ਹੈ ਤੁਹਾਨੂੰ ਸਾਰਿਆਂ ਨੂੰ? ਤੇ ਹੁਣ ਆਏ ਸੀ ਆਪਾਂ ਆਪਦੇ ਗੋਰੇ ਵੀਰ ਦੇ ਘਰੇ, ਤੇ ਇਹ ਆ ਮੁਰਗੀਆਂ ਦਿਖਾ ਰਿਹਾ, ਕੁੱਕੜ ਦੇਖੋ।
ਕਾਲੂ ਕਾਲੂ।
ਇਹਨਾਂ ਚੋਂ ਮਾਰਨ ਮੂਰਨ ਵਾਲਾ ਕਿਹੜਾ ਉਹ ਲੜਾਕਾ ਲੜੂਕਾ ਹੈ?
ਉਹ ਸੇਵਾ ਤੇ ਬੈਠੀ ਆ।
ਕਿੱਥੇ ਉਹ ਬੈਠੀ ਹੈ ਨਾ?
ਹਾਂ, ਚੂਚੇ ਕੱਢੂ ਉਹ।
ਆ ਮਾਰਦਾ ਤਾਂ ਨਹੀਂ? ਮੈਂ ਸੋਚਿਆ ਮਗਰ ਵੀ ਬਾਹਲੇ ਪੈਂਦੇ ਹੁੰਦੇ ਆ।
1 ਤਰੀਕ ਨੂੰ ਇੱਕ 30 ਤਰੀਕ ਨੂੰ ਚੂਚੇ ਕੱਢੂ ਯਾਰ।
ਆਹ ਦੇਖੋ ਜੀ,
ਥੋੜਾ ਜਿਹਾ।
ਉਹ ਉਧਰ ਸੇਵਾ ਤੇ ਬੈਠੀ ਹੈ ਨਾ ਮੁਰਗੀ। ਹੱਥ ਲਾ ਲਈ, ਕੁਝ ਕਹਿੰਦਾ ਤਾਂ ਨਹੀਂ?
ਖੜ ਜਾ, ਮੈਂ ਬਾਹਰ ਹੀ ਕੱਢ ਦੂੰਗਾ ਉਧਰ ਵਗ ਜੂ ਯਾਰ।
ਕੱਢ।
ਨਹੀਂ ਇਹ।
ਗੇਟ ਬੰਦ ਕਰਿਆ ਸੀ ਹਨਾ ਆਪਾਂ। ਇਹ ਆਉਂਦਾ ਨਹੀਂ, ਆਉਂਦਾ ਨਹੀਂ, ਡਰਦਾ।
ਉਹ
ਆਦਾ ਦੇ ਦੂਜੀ ਲੱਗਦੀ ਹੈ ਹਨਾ।
ਆ ਜਾ ਆ ਜਾ। ਕੌਣ ਹੈ?
ਕਿੰਨੇ ਟਾਈਮ ਦਾ ਹੋ ਗਿਆ ਭਲਾ?
ਕਿਹੜਾ ਆਹ?
ਹਾਂ,
ਇਹ 1.5 ਸਾਲ ਦਾ।
ਅੱਛਾ। ਮੈਂ ਸਾਈਡ ਤੇ ਜਾਵਾਂ? ਸਾਈਡ ਤੇ ਵਗ ਜਾਣਾ ਨਾ, ਤੂੰ ਫੜ ਲੈ ਹੱਥ 'ਚ।
ਹਾਂ, ਤੂੰ ਮਾੜਾ ਜਿਹਾ ਉੱਧਰ
ਉਹ ਡਰ ਰਿਹਾ ਹੈਗਾ ਥੋੜਾ ਜਿਹਾ। ਮੈਂ ਕਿਹਾ ਚੱਲ ਮੈਂ ਸਾਈਡ ਤੇ ਹੋ ਜਾਣਾ। ਓਹੋ,
ਆ ਜਾ, ਆ ਜਾ ਕਾਲੂ, ਕਾਲੂ ਪੁੱਤ ਆ ਜਾ।
ਇਹ
ਆ ਲੈ।
ਆ ਗਿਆ ਹੱਥ 'ਚ।
ਮਰ ਜਾ,
ਤੇ ਕਾਫੀ ਚਿਰ ਹੋ ਗਿਆ ਮੈਂ ਦੇਖੇ ਨਹੀਂ ਸੀ ਇਹਦੇ ਮੁਰਗੇ ਖਾਸੇ ਨਾ, ਪਹਿਲਾਂ ਦੀ ਰੱਖਦਾ, ਇਹਨੂੰ ਸ਼ੌਂਕ ਆ ਪਹਿਲਾਂ ਦੀ ਮੁਰਗੇ ਮਰਗੇ ਰੱਖਣ ਦਾ। ਤੇ ਮੈਂ ਕਿਹਾ ਚਲੋ ਦੇਖਦੇ ਹਾਂ ਲਵੇ ਜਾ ਕੇ ਮੁਰਗੇ ਕਿਹੜੇ ਆ। ਫੜ ਲਿਆ।
ਮਰ ਜਾ, ਲਿਆਉਣਾ।
ਓਏ ਅੱਛਾ ਹੈਗਾ, ਦੇਖੋ ਵੀ। ਇਹਦਾ ਨਾਂ ਨੂੰ ਤਾਂ ਨਹੀਂ ਕੁਛ ਰੱਖਿਆ ਓਏ?
ਮੈਂ ਤਾਂ ਇਹਨੂੰ ਕਾਲੂ ਕਹਿ ਕੇ ਆਉਂਦਾ।
ਕਾਲੂ ਕਹਿ ਕੇ, ਕਾਲੂ ਵੀ ਨਾਮ ਚਲ ਸਹੀ ਹੈ, ਬਹੁਤ ਸਹੀ ਹੈ। ਦੇਖੋ ਸਰ, ਮਗਰ ਮੁਗਰ ਤਾਂ ਨਹੀਂ ਪੈਂਦਾ?
ਨਾ।
ਓਏ ਸਿਆਣਾ ਯਾਰ ਕੁੱਕੜ ਤਾਂ। ਕਿੰਨਾ ਚਿਰ ਹੋ ਗਿਆ ਇਹਨੂੰ?
ਹੈ ਗੁਰੇ, ਕਿੰਨਾ ਚਿਰ ਹੋ ਗਿਆ ਤੈਨੂੰ ਇਹਨੂੰ ਰੱਖਿਆ?
ਹੂੰ। ਹੋਰ
ਤਾਂ ਛੋਟਾ ਚੂਚਾ ਹੀ ਪਾਲਿਆ ਸੀ ਇਹ?
ਇਹ ਮੈਂ ਅਰੇ ਆ ਦੋ ਆਂਡੇ ਲਿਆਂਦੇ ਸੀ, ਦੋ ਦੇ ਵਿੱਚ ਇੱਕ ਹੀ ਨਿਕਲਿਆ ਸੀ।
ਅੱਛਾ ਅੱਛਾ,
ਨਿਕਲਿਆ ਤਾਂ ਦੂਜਾ ਵੀ ਸੀਗਾ, ਉਹਦੀਆਂ ਲੱਤਾਂ ਵੱਡੀਆਂ ਹੋਣ ਕਾਰਨ ਉਹ ਮਰ ਗਿਆ ਸੀਗਾ, ਉਹਨੂੰ ਕਮਜ਼ੋਰੀ ਕਮਜ਼ੂਰੀ ਹੋ ਗਈ।
ਹਾਂ, ਅੱਛਾ
ਇਹ ਤਾਂ ਆਪ ਹੀ ਪਲ ਗਿਆ ਉਹਦੀ ਮਾਂ ਨਾਲ ਨਿੱਕਾ ਜਿਹਾ।
ਅੱਛਾ। ਦੇਖੋ ਮੁਰਗਾ ਸਿਆਣਾ ਪੂਰਾ। ਇਹਨੂੰ ਕਦੇ ਲੜਾਈ ਲੜੂਈ ਚ ਤਾਂ ਨਹੀਂ ਆਪਾਂ ਨੇ ਲਾਇਆ?
1.5 ਕੁ ਸਾਲ ਦਾ। ਲੜਾਈ 'ਚ ਲੈ ਕੇ ਗਿਆ ਸੀ ਮੈਂ,
ਅੱਛਾ, ਫਿਰ ਕੀ ਹੋਇਆ? ਜਿੱਤਿਆ ਕਿ ਹਾਰਿਆ ਵਿਚਾਰਾ?
ਜਿੱਤ ਗਿਆ।
ਅੱਛਾ ਜੀ,
ਦੋ ਨਾਲ ਹੀ ਛੱਡਤਾ ਇਕੱਠਿਆਂ ਨੂੰ।
ਅੱਛਾ। ਕਿੰਨਾ ਨਾਲ ਲੜਾਇਆ ਸੀ?
ਯਾਰ ਇੱਧਰੋਂ ਸੀ ਯਾਰ ਵਿਹੜੇ 'ਚ ਮੁੰਡੇ, ਉਹ ਕਹਿੰਦੇ ਤਰਪਾਈ ਕਰਾਉਣੀ ਆ, ਤਰਪਾਈ ਕਰਾਉਣੀ ਆ, ਬਸ ਦੇਖ ਲਈ।
ਅੱਛਾ, ਉਹ ਕੱਦ ਕਾਠ ਤਾਂ ਪੂਰਾ ਹੈ ਨਾ ਇਹਦਾ ਚੋਬਰ ਦਾ।
ਹਾਂ, ਹੁਣ ਤੈਨੂੰ ਦੇਖ ਕੇ ਜੇ ਪਤਾ ਨਹੀਂ ਹੋ ਗਿਆ।
ਨਵਾਂ ਬੰਦਾ ਕਹੀਗਾ ਹੋਈ ਆ ਠੰਡਾ ਬਾਕੀ ਯਾਰ ਹੁਣ ਹੈ ਕੁੱਕੜ ਨੂੰ ਹੋਈ ਜਾਂਦਾ।
ਹਾਂ,
ਦੇਖੋ ਗਰਦਨ ਕੌੜਾ, ਮੇਰੇ ਮਗਰ ਨਾ ਪੈ ਜੇ ਕਿਤੇ ਹੈ। ਪੱਕ ਪੱਕਾ ਦੇਖੋ।
ਇਹ ਲੱਛਣ ਜੇ ਵੀ ਕਰਦਾ ਹੁੰਦਾ, ਆਏਂ ਜੇ ਕਰਦੇ ਹੁੰਦੇ ਲੱਛਣ।
ਅੱਛਾ ਓਏ, ਲੱਛਣ ਕਹਿੰਦਾ ਗੋਰਾ ਕਹਿੰਦਾ ਕਰਦਾ ਹੈ ਪੂਰੇ। ਪਕ ਪਕ ਪਕਾ ਪਕ ਪਕ ਪਕਾ ਪਕ ਪਕ ਪਕਾ। ਦੇਖੋ ਤੋਰ ਦੇਖੋ ਤੁਸੀਂ ਮੁਰਗੀ ਦੀ ਇੱਕ ਵਾਰ। ਪਕ ਪਕ ਪਕਾ। ਇਹਨੂੰ ਡਾਈ ਹਵਾ ਚ ਉੱਡਦਾ ਕਿ ਉੱਡਦਾ ਨਹੀਂ?
ਨਾ
ਕਿਤੇ ਉਹ ਡੱਗ ਜਿਹਾ ਦੇਸੀ ਦਾਰੂ ਕਾ ਇਹ ਕਿਆ ਹੋ ਗਿਆ, ਉਹੀ ਨਾ ਕਿਤੇ ਭੱਜ। ਓਏ ਓਏ ਓਏ,
ਨਾ ਮਿੱਠਾ ਭੱਜਣਾ
ਭੱਜਣਾ। ਪਕ ਪਕ ਪਕਾ। ਫੜ ਲਿਆ ਫੜ ਲਿਆ, ਐ ਨਹੀਂ ਜਾਣ ਦਿੰਦਾ। ਮੁੰਡਾ ਵੀ ਕਹਿੰਦੇ ਸ਼ਿਕਾਰੀ ਐ।
ਯਾਰ।
ਤੈਨੂੰ ਕੀ ਚੀਜ਼ ਵਧੀਆ ਲੱਗਦੀ ਆ ਮੁਰਗੇ ਚ, ਕਾਲੂ ਚ, ਤੇਰੇ ਕਾਲੂ ਚ ਤੈਨੂੰ ਕੀ ਚੀਜ਼ ਵਧੀਆ ਲੱਗਦੀ ਆ?
ਮੈਨੂੰ ਤਾਂ ਯਾਰ ਇਹਦਾ ਇੱਕ ਬਸ ਆਏਂ ਤੁਰਿਆ ਫਿਰਦਾ ਵਧੀਆ ਲੱਗਦਾ ਮੈਨੂੰ ਤਾਂ ਇਹ।
ਹਾਂ ਦੇਖੋ। ਅੱਛਾ, ਉਹੀ ਤੇਰਾ ਮੋਹ ਆ ਇਹਦੇ ਨਾਲ।
ਦੇਖਿਆ ਵਧੀਆ ਮੂੰਹ ਆ। ਲੜਾਉਣ ਨੂੰ ਤਾਂ ਮੈਂ ਲਿਆਂਦਾ ਨਹੀਂ ਸੀ ਯਾਰ, ਮੈਨੂੰ ਸ਼ੌਂਕ ਸੀਗਾ ਬਸ।
ਅੱਛਾ, ਬਸ ਤੇ ਊਂ ਪਾ ਲਿਆ
ਹਾਂ, ਆਹ ਦੇ ਦੇ ਕੰਡੇ ਕੁੰਡੇ ਦੇਖ ਇਹਦੇ, ਕੰਡੇ ਦੇਖ ਤੂੰ ਇਹਦੇ।
ਹੈ। ਹਾਂ, ਉਹ ਕੰਡੇ ਦਾ ਪੂਰੇ ਦਿਖਿਆ। ਇਹਦਾ weight ਬੂਟ ਕਿੰਨਾ ਗਾ?
ਹੈਂ, ਵੇਟ ਯਾਰ ਕਰਿਆ ਨਹੀਂ ਗਿਆ,
weight ਕਿੰਨਾ ਇਹਦਾ? ਅੱਛਾ,
ਵੇਟ ਮੈਂ ਕਦੇ ਕਰੀ ਨਹੀਂ।
ਕਿੰਨਾ ਕੁ ਤੇਰੇ ਹਿਸਾਬ ਨਾਲ ਚੱਕਣ ਚ ਕਿੰਨਾ ਕੁ ਲੱਗਦਾ ਇਹ ਵੀ?
ਹੈਂ, ਚੱਕਣ 'ਚ ਹੋਊਗਾ ਇਹ 4 ਕਿੱਲੋ ਦਾ ਹੋਊ, 4.5 ਕਿੱਲੋ ਦਾ।
ਅੱਛਾ, ਹੈਗਾ ਗਾ, ਲੱਤਾਂ ਵੀ ਦੱਸਦੀਆਂ ਆ ਦੇਖੋ।
ਇਹਦੀ ਯਾਰ ਸੇਵਾ ਨਹੀਂ, ਸੇਵਾ ਘੱਟ ਹੋਈ ਯਾਰ ਮੈਥੋਂ ਇਹਦੀ।
ਕਿਉਂ?
ਮੈਂ ਪਹਿਲਾਂ ਕੰਮਾਂ ਕੁੰਮਾਂ ਜਿਹੇ 'ਚ ਬੜਾ ਵਿਅਸਤ ਸੀਗਾ, ਖੇਤ ਖੂਤ ਜਿਹੇ 'ਚ, ਬਾਕੀ ਕਾਲਜ ਦਾ ਹੋ ਜਾਂਦਾ ਸੀਗਾ।
ਅੱਛਾ ਅੱਛਾ, ਪਕ ਪਕ ਪਕਾ।
ਜਿਹੜੀ ਯਾਰ ਇਹਦੇ ਆਪਦੇ ਵਾਲੀ ਆ, ਉਹਦਾ ਸੇਵਾ ਤੇ ਬੈਠੀ ਯਾਰ, ਚੂਚੇ ਕਢਾਊ ਉਹ।
ਅੱਛਾ ਅੱਛਾ, ਆ ਵੀ ਤਾਂ ਆਪ ਹੀ ਪਾਲੀ ਆ ਕਿ ਚੂਚਾ ਲਿਆਂਦਾ ਸੀ?
ਹਾਂ, ਇਹ ਨਿੱਕੇ ਨਿੱਕੇ ਲਿਆਂਦੇ ਸੀ।
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਆਹ ਵਾਲੀ ਨੂੰ?
ਇਹ ਹੋ ਗਈ ਯਾਰ, ਹੋ ਗਏ ਹੋਣਗੇ 5 ਮਹੀਨੇ।
ਅੱਛਾ ਠੀਕ ਹੈ। ਇਹਨਾਂ ਨੂੰ ਤੁਸੀਂ ਖਾਣ ਨੂੰ ਕੀ ਕੀ ਪਾਉਣੇ ਹੁੰਦੇ ਹੋ?
ਅਸੀਂ ਇਹਨਾਂ ਨੂੰ ਯਾਰ ਰੋਟੀਆਂ ਭਿਉਂ ਕੇ ਪਾਉਣੇ ਹੁੰਦੇ ਆ, ਦਾਣੇ ਦੂਣੇ ਪਾਉਣੇ ਹੁੰਦੇ ਆ।
ਅੱਛਾ, ਕਿੰਨੇ ਟਾਈਮ? ਕਾਹਦੇ ਦਾਣੇ?
ਆਹ ਕਣਕ ਦੇ।
ਅੱਛਾ,
ਜਿਹੜਾ ਕੁਛ ਅੜ ਜਾਂਦਾ ਇਹਦਾ, ਉਹ ਕੁਛ ਨਹੀਂ ਛੱਡਦੇ, ਉਹੀ ਖਾ ਜਾਂਦੇ ਨੇ।
ਹੁਣ ਦੇਖੋ ਆਪਾਂ ਕੁਕੜੀ ਲਿਆ, ਹੁਣ ਦੇਖੋ ਕੀ ਕਰੀ ਜਾਂਦਾ। ਪਕ ਪਕ ਪਕਾ। ਚੱਲ ਹੁਣ ਕੱਟੀ ਜੇ। ਓਏ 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 ਓਏ, ਆ ਕੀ ਕਰੀ ਜਾਂਦਾ? ਤੇ ਪਕ ਪਕ ਪਕਾ ਸਿੱਟੇਗਾ?
ਹੈਂ,
ਹਾਂ, ਉਹ ਨਾ ਲੜ ਪੈਣ ਇਹ।
ਨਾ ਲੜਦੇ ਨਹੀਂ।
ਅੱਛਾ, ਜਾਣ ਪਛਾਣ ਹੈਗੀ ਆ ਫਿਰ ਤਾਂ ਲੋਟ ਆ, ਜੇ ਜਾਣ ਪਛਾਣ ਹੈਗੀ ਆ।
ਹਾਂ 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 ਹਾਂ।
ਪਕ ਪਕ ਪਕਾ।
ਛੱਡਾਂ।
ਛੱਡ ਦੇ ਛੱਡ ਦੇ, ਉਹ ਤਾਂ ਉਹ ਭੱਜ ਗਈ ਓਏ। ਹੁਣ ਆਪਾਂ ਪਾਉਣੇ ਆ ਪਿੰਜਰੇ 'ਚ ਤੇ ਇਹਨੂੰ ਵੀ। ਚੱਲ ਵੀ ਕਾਲੋ, ਬਹੁਤ ਹੋ ਗਿਆ, ਚੱਲ।
ਇਹ ਮੋਕਲ ਹੁੰਦੇ ਨੇ, ਡਰਦੇ ਨੇ ਇਹ।
ਡਰੋਕਲ ਆ ਇਹ, ਡਰੋਕਲ।
ਆ ਜਾ ਆ ਜਾ, ਚੱਲ ਆ ਜਾ, ਚੱਲ ਅੰਦਰ, ਚੱਲ ਚੱਲ ਅੰਦਰ, ਚੱਲ
ਖੁੱਡੇ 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 ਖੁੱਡੇ, ਚੱਲ ਖੁੱਡੇ
ਚੱਲ ਅੰਦਰ।
ਖੁੱਡੇ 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 ਖੁੱਡੇ। ਚਲੋ ਗਿਆ ਵੀ ਕਾਲੂ ਤਾਂ ਆਪਣਾ ਅੰਦਰ।
ਕੁਕੜੀ ਦਿਖਾਵਾਂ ਤੈਨੂੰ ਸੇਬ ਵਾਲੀ, ਕੁਕੜੀ ਸੇਬ ਵਾਲੀ।
ਹੈਂ, ਕਿਹੜੀ ਆ? ਉਹਦਾ ਬੈਠੇ ਰਹਿੰਦੇ ਵਿਚਾਰੀ, ਕਾਹਨੂੰ ਛੇੜਨੀ ਆ। ਇਸੀ ਸੇਵਾ ਤੋਂ ਉਠਾਈ ਆ, ਉਹ ਦੇਖੋ ਉਹ ਆਂਡੇ ਪਏ ਆ, ਮਾਰਦੀ ਆ ਉਹ ਇਹ ਤਾਂ ਹਨਾ।
ਹੂੰ, ਵਾਹਵਾ ਉਹ ਹੋ ਗਈ ਵਿਚਾਰੀ, ਬੈਠੀ ਆ ਕਦੋਂ ਦੀ ਯਾਰ। ਮੈਂ ਕਿਹਾ ਚੱਲ ਮਾੜੀ ਮੋਟੀ ਇੱਧਰ ਤੁਰ ਲੂਗੀ, ਛੱਡੀ ਆ ਨਾ 2 ਮਿੰਟ।
ਛੱਡ ਦੇ,
ਆਹ ਦੇ ਲੱਤਾਂ ਜਿਹੀਆਂ ਆਕੜੀਆਂ ਜਿਹੀਆਂ ਪਈਆਂ ਇਹਦੀਆਂ।
ਆਕੜੀਆਂ ਵੇ ਉਵੇਂ ਵਿਚਾਰੀ ਬੈਠੀ ਹੈ ਨਾ।
ਹੂੰ,
ਆਹ ਦੇਖੋ, ਆਹ ਪੀਸ ਕਿੰਨਾ ਵਧੀਆ ਲੱਗ ਰਿਹਾ ਹਨਾ, ਕਬੂਤਰੀ ਜੀ ਲੱਗਦੀ ਆ ਇਹ। ਉਹ ਭੱਜ ਗਈ, ਇਹ ਉਹ ਬਹਿ ਗਈ ਜਾ ਕੇ ਲੈ।
ਪਕ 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 ਪਕ। ਲੈ ਉਹ ਫੇਰ ਬਹਿ ਗਈ, ਦੇਖਿਓ ਜਾ ਕੇ। ਬਾਈ ਮਾਂ ਗਈ, ਹੁਣ ਟੈਨਸ਼ਨ ਆਵੇ ਬੱਚਿਆਂ ਦੀ ਹੈ।
ਹਾਂ ਹਾਂ।
ਤੂੰ ਤਾਂ ਚੱਕ ਲੈਣੇ ਅੰਡੇ ਵਿਚਾਰੀ ਦੇ। ਲੋ ਜੀ, ਆਪਾਂ ਦੇਖ ਹੀ ਲਿਆ ਤੇ ਆਪਣੇ ਮਿੱਤਰ ਦੇ ਜਿਹੜੇ ਕੁੱਕੜ ਸੀ, ਉਹਨਾਂ ਦੇ ਘਰੇ ਆਏ ਹੋਏ ਸੀ ਆਪਾਂ। ਪਰ ਕੋਈ ਨਹੀਂ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਦੋਂ ਵੀ ਆਪਦਾ ਬੈਸਟ ਦਊਂਗਾ ਜਿੰਨਾ ਕੁ ਹੋ ਸਕੇ। ਤੇ ਮੇਰੇ ਲਈ ਆਪਣੇ ਚੈਨਲ ਨੂੰ ਕਰੋ ਵੀਰੇ ਸਬਸਕ੍ਰਾਈਬ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਮੈਂ ਬਹੁਤ ਕੁਝ ਕਰ ਸਕਦਾ। ਤੇ ਸਪੋਰਟ ਕਰੋ ਦੱਬ ਕੇ, ਚੈਨਲ ਨੂੰ ਕਰ ਦਿਓ ਦਬਾ ਦਬ ਸਬਸਕ੍ਰਾਈਬ, ਜਿਹੜੇ ਵੀ ਨਿਊ ਬੰਦੇ ਆਪਣੇ ਨਾਲ ਜੁੜ ਰਹੇ ਆ। ਤੇ ਵਲੌਗ ਨੂੰ ਐਂ ਪਿਆਰ ਕਰਦੇ ਰਹੋ, ਵਧੀਆ ਵਧੀਆ ਕਮੈਂਟ ਕਰੋ, ਤੇ ਹੋਰ ਵਾਲੇ ਵਲੌਗਾਂ ਦੇ ਵਿੱਚ ਆਪਾਂ ਹੋਰ ਹੋਰ ਵੀ ਇਦੋਂ ਬੈਸਟ ਦਵਾਂਗੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਅੰਦਰ। ਬਾਏ।